ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਉਮੀਦ ਕਰਦੇ ਆ ਸਾਰੇ ਠੀਕ ਠਾਕ ਹੋਵੋਗੇ। ਇੱਕ ਵਾਰੀ ਫੇਰ ਤੁਹਾਡਾ ਸਵਾਗਤ ਆ ਤੁਹਾਡੇ ਆਪਣੇ ਚੈਨਲ Janvar mehkama ਤੇ। ਸੋ ਜਿਹੜੇ ਜਿਹੜੇ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਆਪਣੇ ਚੈਨਲ ਤੇ ਪਹਿਲੀ ਵਾਰ ਆਏ ਨੇ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਨਾਲ ਲੱਗਦੇ ਘੰਟੀ ਦੇ ਬਟਨ ਨੂੰ ਦਬਾ ਦਿਓ, ਤਾਂ ਜੋ ਆਪਣੀ ਹਰ ਇੱਕ ਵੀਡੀਓ ਤੁਹਾਡੇ ਕੋਲ ਸਭ ਤੋਂ ਪਹਿਲਾਂ ਪਹੁੰਚ ਸਕੇ। ਦੋਸਤੋ, ਅੱਜ ਜਿਹੜੀ ਆਪਾਂ ਗੱਲਬਾਤ ਤੁਹਾਡੇ ਨਾਲ ਕਰਾਂਗੇ ਉਹ ਇਹ ਆ ਕਿ ਹੁਣ ਅੱਗੇ ਜਿਹੜਾ ਸਮਾਂ ਉਹ ਪੋਲਟਰੀ ਫਾਰਮਿੰਗ ਜਿਹੜੇ ਜਿਹੜੇ ਵੀਰਾਂ ਨੇ ਸਟਾਰਟ ਕਰਨਾ, ਉਹ ਜਿਹੜੀ ਬਰੀਡ ਪਾਉਣਗੇ, ਕੋਈ ਵੀ ਬੱਚਾ ਪਾਉਣਗੇ, ਉਹਦੇ ਬਾਰੇ ਨੌਲੇਜ ਹੋਣੀ ਬਹੁਤ ਜ਼ਰੂਰੀ ਆ। ਸੋ ਹੁਣ ਆਪਾਂ ਤੁਹਾਨੂੰ ਸਟੈਪ ਬਾਏ ਸਟੈਪ ਸਾਰੀਆਂ ਨਸਲਾਂ ਬਾਰੇ ਪ੍ਰੋਪਰ ਦੱਸਾਂਗੇ। ਸੋ ਅੱਜ ਜਿਹੜੀ ਆਪਾਂ ਗੱਲਬਾਤ ਕਰਨ ਜਾ ਰਹੇ ਹਾਂ ਉਹ ਹੈ ਬਲੈਕ ਐਸਟਰਲੋਪ ਬਰੀਡ ਆ ਜਿਹੜੀ, ਉਹਦੇ ਬਾਰੇ ਆਪਾਂ ਗੱਲਬਾਤ ਕਰਾਂਗੇ ਕਿ ਕਿੱਦਾਂ ਦੀ ਬਰੀਡ ਆ ਉਹ, ਕਿਹੜੇ ਦੇਸ਼ ਦੀ ਆ, ਸਾਲ 'ਚ ਕਿੰਨੇ ਆਂਡੇ ਦਿੰਦੀ ਆ ਅਤੇ ਉਹ ਦੇਖਣ 'ਚ ਕਿੱਦਾਂ ਦੀ ਹੁੰਦੀ ਆ, ਪਿਓਰਟੀ ਕਿੱਦਾਂ ਦੀ ਹੁੰਦੀ ਆ। ਸੋ ਵੀਡੀਓ ਨਾਲ ਜਿਹੜਾ ਅੰਤ ਤੱਕ ਬਣੇ ਰਹੋ ਤਾਂ ਜੋ ਆਪਾਂ ਤੁਹਾਨੂੰ ਪੂਰੀ ਪ੍ਰੋਪਰ ਜਾਣਕਾਰੀ ਦੇ ਸਕੀਏ ਅਤੇ ਵੀਡੀਓ ਨੂੰ ਸਕਿੱਪ ਕਰਕੇ ਨਾ ਦੇਖਿਓ। ਆਪਾਂ ਨਹੀਂ ਚਾਹੁੰਦੇ ਕਿ ਕੋਈ ਵੀ ਜਾਣਕਾਰੀ ਤੋਂ ਵੀਰ ਵਾਂਝਾ ਰਹੇ, ਸੋ ਵੀਡੀਓ ਨਾਲ ਅੰਤ ਤੱਕ ਬਣੇ ਰਹੋ। ਦੋਸਤੋ, ਜਦੋਂ ਕੋਈ ਵੀ ਬੰਦਾ ਬਿਜ਼ਨਸ ਕਰਦਾ ਆਪਣਾ, ਹਰ ਇੱਕ ਨੂੰ ਉਮੀਦ ਹੁੰਦੀ ਹੈ ਕਿ ਆਪਾਂ ਸਫਲ ਬਿਜ਼ਨਸ ਵੱਲ ਜਾਈਏ ਅਤੇ ਸਫਲ ਬਿਜ਼ਨਸ ਕਰੀਏ। ਇਹ ਤਾਂ ਹੀ ਸੰਭਵ ਹੋ ਸਕਦਾ ਜੇ ਆਪਾਂ ਬਿਜ਼ਨਸ ਸਟਾਰਟ ਕਰਨ ਵੇਲੇ ਪ੍ਰੋਪਰ ਆਪਾਂ ਨੂੰ ਜਾਣਕਾਰੀ ਹੋਊਗੀ, ਆਪਾਂ ਨੇ ਨੌਲੇਜ ਲਈ ਹੋਊਗੀ। ਜੇਕਰ ਆਪਾਂ ਘਰ ਬਣਾਉਂਦੇ ਸਮੇਂ ਘਰ ਦਾ ਨੀਂਹ ਪੱਥਰ ਸਹੀ ਰੱਖੀਏ, ਨੀਂਹ ਮਜ਼ਬੂਤ ਹੋਊਗੀ ਤਾਂ ਹੀ ਉਹ ਘਰ ਲੰਮਾ ਸਮਾਂ ਟਿਕ ਸਕਦਾ। ਸੋ ਇਸ ਤਰ੍ਹਾਂ ਪੋਲਟਰੀ ਫਾਰਮਿੰਗ ਦੀ ਜੇਕਰ ਆਪਾਂ ਗੱਲ ਕਰੀਏ, ਜੇਕਰ ਆਪਾਂ ਸਟਾਰਟਿੰਗ ਵਧੀਆ ਕਰਾਂਗੇ, ਬੱਚਾ ਵਧੀਆ ਪਾਵਾਂਗੇ, ਕੁਆਲਿਟੀ ਵਧੀਆ ਪਾਵਾਂਗੇ, ਤਾਂ ਅੱਗੇ ਪ੍ਰੋਫਿਟ ਦੀ ਆਪਾਂ ਉਮੀਦ ਲਾ ਸਕਦੇ ਹਾਂ। ਅਦਰਵਾਈਜ਼ ਆਪਾਂ ਨੂੰ ਇਹ 'ਚ ਘਾਟਾ ਪੈਣ ਦੇ ਵੀ ਚਾਂਸ ਬਹੁਤ ਜ਼ਿਆਦਾ ਹੁੰਦੇ ਨੇ। ਸੋ ਆਪਾਂ ਅੱਜ ਗੱਲਬਾਤ ਕਰਨ ਜਾ ਰਹੇ ਹਾਂ ਦੋਸਤੋ ਬਲੈਕ ਐਸਟਰਲੋਪ ਬਰੀਡ 'ਤੇ, ਜਿਹੜੀ ਕਿ ਤੁਹਾਨੂੰ ਪਤਾ ਆਂਡੇ ਲਈ ਬਹੁਤ ਵਧੀਆ ਮੰਨੀ ਗਈ ਆ।
ਪਿਛਲੇ ਦੋ ਤਿੰਨ ਸਾਲਾਂ ਤੋਂ ਆਪਾਂ ਜੇਕਰ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਬਲੈਕ ਐਸਟਰਲੋਪ ਬਰੀਡ ਆ ਜਿਹੜੀ, ਉਹ ਕਾਫੀ ਪ੍ਰਚਲਿਤ ਹੋ ਰਹੀ ਆ। ਉਹਦੇ ਬਾਰੇ ਆਪਾਂ ਸਾਰੀਆਂ ਤੁਹਾਨੂੰ ਸੱਚੀਆਂ ਗੱਲਾਂ ਦੱਸਾਂਗੇ। ਸਭ ਤੋਂ ਪਹਿਲਾਂ ਦੋਸਤੋ, ਆਪਾਂ ਜਿਹੜੀ ਬਲੈਕ ਐਸਟਰਲੋਪ ਬਰੀਡ ਆ, ਉਹ ਦਿਖਣ 'ਚ ਕਿੱਦਾਂ ਦੀ ਆ, ਇਹ ਆਪਾਂ ਦੱਸਦੇ ਹਾਂ ਤੁਹਾਨੂੰ। ਜਿਹੜੀ ਬਲੈਕ ਐਸਟਰਲੋਪ ਬਰੀਡ ਆ, ਉਹ ਪੂਰੀ ਬਲੈਕ ਹੁੰਦੀ ਆ ਤੇ ਜਿਹੜੀ ਕਲੰਗੀ ਉਹਦੀ ਲਾਲ ਹੁੰਦੀ ਆ। ਤੇ ਜਿਸ ਤਰ੍ਹਾਂ ਆਪਾਂ ਕੜਕਨਾਥ ਦੀ ਗੱਲ ਕਰ ਲਈ, ਕੜਕਨਾਥ ਬਰੀਡ ਆ ਜਿਹੜੀ, ਉਹ ਹੁੰਦੀ ਆ ਬਿਲਕੁਲ ਕਾਲੀ, ਉਹਦੀ ਕਲੰਗੀ ਵੀ ਕਾਲੀ ਹੋਊ ਮੁਰਗੇ ਮੁਰਗੀ ਦੀ ਤੇ ਆਪ ਵੀ ਜੈਡ ਬਲੈਕ ਹੋਊ। ਪਰ ਇਹ ਜਿਹੜੀ ਬਲੈਕ ਐਸਟਰਲੋਪ ਆ, ਇਹਦੀ ਕਲੰਗੀ ਲਾਲ ਹੋਊ ਬਟ ਬਾਕੀ ਸਾਰੀ ਕਾਲੀ। ਇਹ 'ਚ ਚਮਕ ਹੁੰਦੀ ਆ ਦੋਸਤੋ ਤੇ ਬਲੈਕ ਸ਼ਾਈਨਿੰਗ ਬਹੁਤ ਹੁੰਦੀ ਹੈ ਇਹਦੇ ਸਰੀਰ ਤੇ, ਇਹੀ ਇਹਦੀ ਪਿਓਰਟੀ ਦੀ ਨਿਸ਼ਾਨੀ ਹੈਗੀ। ਦੂਜਾ ਜਿਹੜਾ ਮੁਰਗੀ ਦਾ ਬੋਡੀ weight ਆ, ਲਗਭਗ ਡੇਢ ਤੋਂ ਪੌਣੇ ਦੋ ਕਿਲੋ ਤੱਕ ਜਾਂਦਾ। ਜਿਹੜਾ ਮੁਰਗੇ ਦਾ weight ਆ, ਦੋ ਤੋਂ ਢਾਈ ਕਿਲੋ ਤੱਕ ਹੁੰਦਾ ਜੀ। ਇਹ ਤਾਂ ਹੋ ਗਈ ਗੱਲ ਇਹਦੀ ਪਹਿਚਾਣ ਦੀ। ਦੋਸਤੋ, ਇਹ ਨਾ ਬਿਲਕੁਲ ਚਮਕ 'ਚ ਹੋਊ। ਕਈ ਵੀਰ ਮਿਕਸ ਬਰੀਡਾਂ ਵੇਚੀ ਜਾਂਦੇ ਨੇ, ਉਹ ਤੁਸੀਂ ਉਹਨਾਂ ਤੋਂ ਬਚ ਕੇ ਰਹਿਣਾ ਗਾ। ਇਹ ਬਿਲਕੁਲ ਸ਼ਾਈਨਿੰਗ 'ਚ ਹੋਊ ਬਲੈਕ, ਕਲੰਗੀ ਇਹਦੀ ਲਾਲ ਹੋਊ। ਜੇਕਰ ਆਪਾਂ ਆਂਡਿਆਂ ਦੀ ਗੱਲ ਕਰੀਏ ਕਿ ਸਾਲ 'ਚ ਇਹ ਬਰੀਡ ਕਿੰਨੇ ਆਂਡੇ ਦਿੰਦੀ ਆ, ਤਾਂ ਦੋਸਤੋ ਤਿੰਨ ਸੌ ਤੋਂ ਲੈ ਕੇ ਤਿੰਨ ਸੌ ਵੀਹ ਆਂਡਿਆਂ ਤੱਕ ਇਹ ਦਿੰਦੀ ਆ। ਸਾਰਿਆਂ ਨਾਲੋਂ ਵੱਧ ਇਹਦੀ ਪਰਫੋਰਮੈਂਸ ਆਂਡੇ ਦੇਣ 'ਚ ਇੱਕ ਨੰਬਰ 'ਤੇ ਮੰਨੀ ਗਈ ਆ। ਆਂਡਿਆਂ ਪ੍ਰਤੀ ਇਹ ਬਹੁਤ ਵਧੀਆ ਬਰੀਡ ਆ। ਆਰ I R ਵੀ ਵਧੀਆ ਮੰਨੀ ਜਾਂਦੀ ਆ ਅਤੇ ਬਲੈਕ ਐਸਟਰਲੋਪ ਵੀ। ਬਲੈਕ ਐਸਟਰਲੋਪ ਆ ਜਿਹੜੀ, ਉਹ ਦੇਖਣ 'ਚ ਆਰ I R ਨਾਲੋਂ ਥੋੜ੍ਹੀ ਜਿਹੀ ਜ਼ਿਆਦਾ ਸੋਹਣੀ ਲੱਗਦੀ ਆ। ਅਤੇ ਜੇਕਰ ਆਪਾਂ ਆਂਡੇ ਦੇ weight ਦੀ ਗੱਲ ਕਰੀਏ, ਉਹ ਪੰਜਾਹ ਤੋਂ ਪਚਵੰਜਾ ਗ੍ਰਾਮ ਦਾ ਜਿਹੜਾ ਇਹਨਾਂ ਦਾ ਅੰਡਾ ਹੁੰਦਾ ਹੈਗਾ। ਸੋ ਆਂਡੇ ਦਾ ਕਲਰ ਬਰਾਊਨ ਹੁੰਦਾ ਹਲਕਾ। ਇਹ ਦੋਸਤੋ ਆਸਟ੍ਰੇਲੀਆ ਦੀ ਬਰੀਡ ਹੈਗੀ। ਬੇਸਿਕਲੀ ਇਹ ਆਸਟ੍ਰੇਲੀਆ ਤੋਂ ਬਰੀਡ ਆਈ ਹੈਗੀ, ਹੁਣ ਪੰਜਾਬ 'ਚ ਕਾਫੀ ਜ਼ਿਆਦਾ ਇਹ ਪ੍ਰਚਲਿਤ ਹੈਗੀ। ਲੋਕ ਬਲੈਕ ਐਸਟਰਲੋਪ ਦਾ ਬੱਚਾ ਪਾ ਕੇ ਬਹੁਤ ਮੁਨਾਫਾ ਵੀ ਕਮਾ ਰਹੇ ਨੇਗੇ ਅਤੇ ਆਂਡੇ ਵੀ ਬਹੁਤ ਵਧੀਆ ਦਿੰਦੀਆਂ ਨੇ।
ਜੇਕਰ ਆਪਾਂ ਇਹਦੇ ਕਲਾਈਮੇਟ ਬਾਰੇ ਗੱਲ ਕਰੀਏ ਕਿ ਇਹਨੂੰ ਕਿੱਦਾਂ ਦਾ ਮੌਸਮ ਠੀਕ ਆ, ਜੇਕਰ ਆਪਾਂ ਥੋੜ੍ਹੇ ਜਿਹੇ ਠੰਡੇ ਇਲਾਕਿਆਂ 'ਚ ਰਹਿੰਦੇ ਹਾਂ ਤਾਂ ਇਹ ਉੱਥੇ ਬਲੈਕ ਐਸਟਰਲੋਪ ਬਰੀਡ ਬਹੁਤ ਵਧੀਆ ਸਰਵਾਈਵ ਕਰੂਗੀ, ਕਿਉਂਕਿ ਆਸਟ੍ਰੇਲੀਆ 'ਚ ਠੰਡ ਹੁੰਦੀ ਆ। ਆਪਾਂ ਇਹ ਮੰਨ ਸਕਦੇ ਹਾਂ ਕਿ ਠੰਡੇ ਇਲਾਕਿਆਂ 'ਚ ਇਹ ਬਹੁਤ ਵਧੀਆ ਸਰਵਾਈਵ ਕਰ ਸਕਦੀ ਆ। ਇਹਦਾ ਜਿਹੜਾ ਬੱਚਾ ਦੋਸਤੋ, ਪੈਂਤੀ ਤੋਂ ਪੰਤਾਲੀ ਰੁਪਏ ਤੱਕ ਇਹਦਾ ਵਧੀਆ ਬਰੀਡ ਦਾ ਬੱਚਾ ਆ ਜਾਂਦਾ। ਬਲੈਕ ਐਸਟਰਲੋਪ ਦੀ ਜੇਕਰ ਆਪਾਂ ਗੱਲ ਕਰੀਏ ਤਾਂ ਇਹਦਾ ਆਪਾਂ ਬਰੀਡ ਪਾ ਕੇ ਆਪਾਂ ਫਾਰਮ 'ਤੇ ਵਧੀਆ ਜਿਹੜੀ ਕਮਾਈ ਲੈ ਸਕਦੇ ਹਾਂ। ਸੋ ਦੋਸਤੋ, ਇੱਦਾਂ ਦੀਆਂ ਜਾਣਕਾਰੀ ਵਾਲੀਆਂ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਕਿਸੇ ਵੀ ਵਿਸ਼ੇ 'ਤੇ ਤੁਹਾਨੂੰ ਵੀਡੀਓ ਚਾਹੀਦੀ ਹੁੰਦੀ ਆ, ਤੁਸੀਂ ਆਪਾਂ ਨੂੰ ਮੈਸੇਜ ਕਰ ਸਕਦੇ ਹੋ ਕਮੈਂਟ ਬਾਕਸ 'ਚ, ਆਪਾਂ ਉਸ ਵਿਸ਼ੇ 'ਤੇ ਵੀਡੀਓ ਬਣਾ ਦਿਆ ਕਰਾਂਗੇ। ਤੁਸੀਂ ਚੈਨਲ ਨੂੰ ਬਹੁਤ ਪਿਆਰ ਦੇ ਰਹੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਸੋ ਅੱਗੇ ਤੋਂ ਇੱਦਾਂ ਦੀਆਂ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਦੋਸਤੋ। ਵੀਡੀਓ ਨੂੰ ਅੰਤ ਤੱਕ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।